ਹਾਏ ਰੱਬਾ, ਇੰਨੀ ਭੁੱਖ ਲੱਗੀ ਆ ਨਾ, ਜਾਨ ਨਿਕਲਣ ਡਈ ਆ। ਪਰ ਹੁਣ ਮਾਤਾ ਜਿਹੜੀਆਂ ਮੈਨੂੰ ਗੱਲਾਂ ਸੁਣਾਉਂਦੀ ਸੀ ਨਾ, ਇਹਨੂੰ ਤੇ ਸਬਕ ਮੈਂ ਸਿਖਾਉਣੀ ਆ। ਮੈਂ ਤੇ ਹੁਣ ਜਿਹੜੀਆਂ ਬਈਆਂ ਤੇ ਬਈਆਂ ਵਾ ਨਾ, ਉਹ ਤੇ ਖਾ ਕੇ ਕਰ ਲੈਣਾ ਗੁਜ਼ਾਰਾ। ਜਦੋਂ ਹੁਣ ਇਹ ਭੁੱਖੇ ਢਿੱਡ ਸੁੱਤੇ ਨਾ, ਤੇ ਪਤਾ ਜਾਊਗਾ ਮਾਤਾ ਨੂੰ ਲੱਗ ਵੀ ਕਿੱਦਾਂ ਨਹੁੰ ਧੀ ਨੂੰ ਗੱਲਾਂ ਕਰੀਦੀਆਂ। ਉਦਾਂ ਤੇ ਗੱਲ ਗੱਲ ਤੇ ਆਂਦੀ ਆ, ਇਹਨੂੰ ਚੱਜ ਨਹੀਂ ਕਿਸੇ ਗੱਲ ਦਾ, ਇਹ ਕੰਮ ਧੰਦਾ ਨਹੀਂ ਕਰਦੀ। ਮੈਂ ਖਾ ਕੇ ਤੇ ਸੌਂ ਚੱਲੀ। ਹਾਏ ਰੱਬਾ, ਸਬਜ਼ੀ ਵੀ ਹੈ ਨਹੀਂ ਆ। ਅਜੇ ਸਵੇਰੇ ਮੈਂ ਪਨੀਰ ਦੀ ਸਬਜ਼ੀ ਬਣਾ ਕੇ ਗਈ ਸੀ ਤੇ ਸਾਰੀ ਮੁਕਾ ਦਿੱਤੀ ਆਉਂਦਿਆਂ ਨੂੰ। ਕਿੰਨਾ ਮੈਂ ਉਹ ਗੱਲ ਕੰਮ ਧੰਦਾ ਕਰਕੇ ਨਿਬੇੜ। ਚਾਹ ਵੇਖ ਲਾ ਕਿੱਦਾਂ ਪਤੀਲੇ ਬਣਾ ਬਣਾ ਕੇ ਤੇ ਸੁੱਟੀ ਜਾਂਦੀ ਆ, ਤੇ ਫਿਰ ਮੈਨੂੰ ਆਂਦੀ ਆ ਇਹ ਖਰਚਾ ਜ਼ਿਆਦਾ ਕਰਦੀ ਆ। ਰੋਟੀ ਤੇ ਵੇਖਾਂ, ਹਾਏ ਹਾਏ, ਰੋਟੀਆਂ ਵੀ ਹੈ ਨਹੀਂ ਆ। ਥੱਬਾ ਰੋਟੀਆਂ ਦਾ ਮੈਂ ਲਾ ਕੇ ਗਈ ਸੀਗੀ। ਇਹਦਾ ਸੁਭਾਅ ਵੀ ਇਦਾਂ ਦਾ ਵਾ, ਹੋ ਸਕਦਾ ਕੋਈ ਮੰਗਣ ਵਾਲਾ ਆਇਆ ਹੋਵੇ ਤੇ ਉਹਨੂੰ ਸਾਰੀਆਂ ਰੋਟੀਆਂ ਖਵਾਲ ਦਿੱਤੀਆਂ ਹੋਣ। ਚੱਲ ਕੋਈ ਨਹੀਂ, ਉਹ ਤੇ ਭਲਾ ਹੀ ਹੋਇਆ, ਸੀਸਾਂ ਹੀ ਦਿੱਤੀਆਂ ਹੋਣਗੀਆਂ ਅਗਲੇ ਨੇ। ਇਦਾਂ ਕਰਦੀ ਆ, ਆ ਬਈਆਂ ਪਈਆਂ ਦੋ ਕੁ ਰੋਟੀਆਂ, ਇਹੋ ਹੀ ਫੜ ਕੇ ਖਾ ਲੈਨੀ ਆ। ਮੈਂ ਵੀ ਨਹੀਂ ਅੱਜ ਤਵਾ ਰੱਖਣਾ, ਜੋ ਹੁੰਦਾ ਵੇਖੀ ਜਾਊਗੀ। ਹਾਏ ਹਾਏ, ਫਰਿੱਜ 'ਚ ਵੀ ਹੈ ਨਹੀਂ ਕੋਈ ਸਬਜ਼ੀ, ਲੱਗਦਾ ਡੰਗਰਾਂ ਡੁੰਗਰਾਂ ਨੂੰ ਪਾ ਦਿੱਤੀ ਆ। ਚਾਰ ਨਾਲ ਹੀ ਖਾ ਕੇ ਨਾ ਤੇ ਗੁਜ਼ਾਰਾ ਕਰ ਲੈਨੀ ਆ। ਹੁਣ ਤੇ ਵੈਸੇ ਵੀ ਨਾ ਸਰੀਰ ਥੱਕਿਆ ਥੱਕਿਆ ਜਿਹਾ ਵਾ, ਜਦੋਂ ਬੰਦਾ ਜਾਵੇ ਆਵੇ ਨਾ ਕਿਤੇ, ਵੈਸੇ ਵੀ ਥਕਾਵਟ ਹੋ ਜਾਂਦੀ ਆ। ਕਿਹੜਾ ਆਣ ਕੇ ਕੰਮ ਧੰਦੇ ਨੂੰ ਜੀ ਕਰਦਾ ਵਾ। ਮੈਨੂੰ ਗੱਲਾਂ ਕਰਦੀ ਸੀ ਨਾ ਮੰਮੀ, ਅੱਜ ਪਤਾ ਲੱਗੂਗਾ ਵੀ ਕੰਮ ਹੁੰਦਾ ਕਿੱਦਾਂ ਵਾ। ਵੇਖੀ ਤੇ ਸਹੀ, ਜਦੋਂ ਆਪ ਪਕਾਈਆਂ ਤੇ ਨਾਲ ਮੁੰਡੇ ਦੀਆਂ ਪਕਾਉਣੀਆਂ ਪਈਆਂ, ਘਰ ਵਾਲੇ ਦੀਆਂ ਪਕਾਉਣੀਆਂ ਪਈਆਂ, ਪਤਾ ਫੇਰ ਲੱਗੂਗਾ। ਉਦਾਂ ਹੀ ਠੰਡੇ ਦੁੱਧ ਫੂਕਾਂ ਮਾਰਦੇ ਆ। ਚੱਲ ਮਨਾ, ਬਈਆਂ ਰੋਟੀਆਂ ਖਾਣੀਆਂ ਤੇ ਔਖੀਆਂ ਹੀ ਆ, ਪਰ ਖਾ ਲੈਨੇ ਆ। ਕਹਿੰਦੇ ਹੁੰਦੇ ਆ ਨਾ ਸਿਆਣੇ, ਰਿੱਸੀ ਮਿੱਸੀ ਖਾ ਕੇ ਤੇ ਠੰਡਾ ਪਾਣੀ ਪੀ। ਚੱਲ ਮਨਾ, ਆਪਣਾ ਤੇ ਢਿੱਡ ਭਰ ਗਿਆ ਈ ਆ। ਹੁਣ ਇਹ ਆਪੇ ਪਕਾਉਂਦੇ ਰਹਿਣ ਤੇ ਖਾਂਦੇ ਰਹਿਣ ਮਾਂ ਪੁੱਤ, ਮੈਨੂੰ ਤੇ ਆਂਦੇ ਕੰਮ ਨਹੀਂ ਕਰਦੀ ਕੋਈ।
ਪਰਮਜੀਤ, ਤੂੰ ਤੇ ਬਿਸਤਰਾ ਵਸਾ ਕੇ ਸੌਂ ਵੀ ਗਈ, ਤੇ ਰੋਟੀ ਪਾਣੀ ਦਾ ਕਿੱਦਾਂ ਅੱਜ ਮਿਲੂ ਕਿ ਨਹੀਂ?
ਰੋਟੀ ਪਾਣੀ ਦਾ ਨਹੀਂ ਮੈਨੂੰ ਪਤਾ, ਮੇਰਾ ਤਾਂ ਸਰੀਰ ਜਿਹਾ ਨਹੀਂ ਠੀਕ, ਮੈਂ ਤੇ ਥੱਕ ਹੀ ਗਈ ਆ। ਤੇ ਦੂਜਾ ਤੁਹਾਡੀ ਮੰਮੀ ਨੇ ਜਿਹੜਾ ਆਡਾ ਲਾਇਆ ਨਾ ਆਣ ਕੇ, ਉਹਦੇ ਨਾਲ ਤੇ ਮੇਰਾ ਸਿਰ ਪੀੜੀ ਕਰਨ ਲੱਗ ਪਿਆ ਵਾ। ਹੁਣ ਤੇ ਮੈਨੂੰ ਪੁੱਛੋ ਕੱਖ ਨਾ, ਮੇਰਾ ਬਹੁਤ ਮੰਦਾ ਹਾਲ ਜੇ।
ਉਹ ਤੇ ਮੈਂ ਤੇਰੀ ਗੱਲ ਮੰਨਦਾ ਵਾਂ, ਪਰ ਰੋਟੀ ਪਾਣੀ ਤੇ ਕਰਨਾ ਪੈਣਾ, ਖਾਣਾ ਨੀ? ਡੈਡੀ ਨੇ ਵੀ ਖਾਣੀ, ਮੈਂ ਵੀ ਖਾਣੀ ਆ।
ਮੈਂ ਤੇ ਪਈਆਂ ਸੀ ਦੋ ਬਈਆਂ, ਉਹੀ ਹੀ ਖਾ ਲੀਆਂ। ਸਵੇਰੇ ਮੈਂ ਸਬਜ਼ੀ ਬਣਾ ਕੇ ਗਈ ਹਾਂ ਵੀ ਆਣ ਕੇ ਤੇ ਉਹ ਸਬਜ਼ੀ ਖਾ ਕੇ ਤੇ ਸਾਰ ਲਾਂਗੇ, ਪਰ ਨਾ, ਆਉਂਦਿਆਂ ਨੂੰ ਸਬਜ਼ੀ ਦੇ ਪਤੀਲੇ ਮੁੱਦੇ ਹੋਏ ਤੇ ਉਹ ਗੱਲ ਚੱਲ ਰੋਟੀਆਂ ਤੇ ਲਾਉਣੀਆਂ ਪੈਂਦੀਆਂ। ਹੁਣ ਮੈਂ ਕੀ ਕਰਾਂ, ਮੇਰਾ ਤੇ ਸਰੀਰ ਨਹੀਂ ਆਸਰਾ ਕਾਂਡਿਆ ਰੋਟੀ ਪਕਾਉਣ ਨੂੰ ਤੇ ਨਾ ਸਬਜ਼ੀ ਬਣਾਉਣ ਨੂੰ। ਬੰਦਾ ਜੇ ਘਰ ਵਾ ਤੇ ਹੁੰਦਿਆਂ ਨੂੰ ਸਬਜ਼ੀ ਸੁਬਜ਼ੀ ਬਣਾ ਲੇ ਮਾੜੀ ਮੋਟੀ, ਪਰ ਨਾ, ਮੈਨੂੰ ਹੀ ਸਾਨ ਕਰਦੇ ਸਾਰੇ।
ਉਹ ਚੱਲ ਮੰਮੀ ਤੇ ਰੋਟੀ ਪਾਣੀ ਬਣਾਉਂਗੀ, ਫਿਰ ਤੂੰ ਕਿਹੜੇ ਨੱਕ ਨਾਲ ਖਾਏਂਗੀ?
ਮੇਰੀ ਟੈਨਸ਼ਨ ਨਾ ਲਓ, ਮੈਂ ਬਈਆਂ ਰੋਟੀਆਂ ਪਈਆਂ ਸੀਗੀਆਂ, ਮੈਂ ਉਹ ਦੋ ਤੱਤੀਆਂ ਕਰਕੇ ਖਾ ਲਈਆਂ, ਮੇਰਾ ਢਿੱਡ ਭਰ ਗਿਆ ਵਾ। ਨਾਲ ਸਬਜ਼ੀ ਹੈ ਨਹੀਂ, ਚਾਰ ਰੱਖ ਕੇ ਪਾਣੀ ਲੈ ਕੇ ਖਾ ਲਈ।
ਬਸ ਠੀਕ ਆ, ਜਦੋਂ ਬਾਹਰ ਲਾਂਡੀ ਉਦੋਂ ਤੇਰਾ ਸਿਰ ਕਾਇਮ ਸੀ, ਤੂੰ ਹੁਣ ਆਂਦੀ ਮੇਰੇ ਸਿਰ ਪੀੜ ਹੋਣ ਡਿਆ ਪਈ ਆ। ਪੱਜ ਤੈਨੂੰ ਬਹੁਤ ਹੁੰਦੇ ਤਿੰਨ ਸੱਤ ਮੈਂ।
ਮੇਰਾ ਲੜਨ ਨੂੰ ਜੀ ਨਹੀਂ ਕਰਦਾ, ਜਦੋਂ ਉਹ ਗੱਲ ਪਕਾਉਂਦੇ ਆ ਨਾ ਮੈਨੂੰ ਤੇ ਫਿਰ ਮੈਂ ਵੀ ਬੋਲ ਪੈਂਦੀ ਆ।
ਤੂੰ ਤੇ ਜਾਣ ਕੇ ਆਡਾ ਲਾਇਆ ਮੰਮੀ ਨਾਲ। ਤੇਰੀ ਮੈਂ ਆਂਦਾ ਸੀ ਨਾ ਵੀ ਚੁੱਪ ਕੀਤੀ ਆ, ਤੇਰੀ ਮੈਂ ਬਾਹੋਂ ਫੜਿਆ ਵੀ ਬਾਹਰ ਆ ਜਾ ਤੇ ਦੋ ਮਿੰਟ ਕਲਾ ਟਲ ਜੂਗੀ, ਪਰ ਨਾ ਤੂੰ ਆਂਦੀ ਮੈਂ ਜੇ ਵੇਖਣਾ ਅੱਜ ਮੈਂ ਯੁੱਧ ਕਰਨਾ ਹੀ ਕਰਨਾ ਮਾਤਾ ਨਾਲ। ਫੇਰ ਕੀਤਾ ਨਾ, ਫੜਿਆ ਸਿਰ ਆਪਣਾ ਵੀ।
ਮੈਂ ਨਹੀਂ ਆ ਵੀ ਹੱਦ ਹੀ ਹੋ ਗਈ ਤੁਹਾਡੇ ਵਾਲੀ। ਤੁਸੀਂ ਹੁਣ ਇੱਥੇ ਮਾਤਾ ਦੀ ਸਾਈਡ ਲੈਣ ਆਏ ਹੋ ਕਿ ਜਾਂ ਮੈਨੂੰ ਖਰੀਆਂ ਖੋਟੀਆਂ ਸੁਣਾਉਣ ਆਏ ਹੋ?
ਮੈਂ ਸੱਚਾਈ ਦੱਸਣ ਡਿਆ ਵਾਂ, ਨਾ ਮੈਂ ਮਾਤਾ ਦੀ ਗੱਲ ਕਰਨ ਡਿਆ ਨਾ ਮੈਂ ਤੇਰੀ ਗੱਲ ਕਰਨ ਡਿਆ। ਜਿਹੜੀ ਸੱਚਾਈ ਹੈ ਨਾ, ਸੱਚਾਈ ਕੜਵੀ ਹੁੰਦੀ ਆ। ਚੰਗਾ।
ਚਲੋ ਜੀ, ਮੇਰੇ ਗਾੜੀ ਸੱਚ ਬੋਲੋ, ਮੰਮੀ ਗਾੜੀ ਤੇ ਤੁਹਾਡੀ ਜ਼ੁਬਾਨ ਨਹੀਂ ਖੁੱਲਦੀ, ਮੰਮੀ ਨੂੰ ਤਾਂ ਕੋਈ ਜਵਾਬ ਦਿੰਦੇ ਨਹੀਂ। ਉੱਥੇ ਤਾਂ ਕੋਈ ਸੱਚ ਝੂਠ ਦੀ ਗੱਲ ਮੇਰੇ ਵੱਲ ਦੀ ਕਰਦੇ ਨਹੀਂ, ਇੱਥੇ ਆਣ ਕੇ ਵਾਵਾ ਮੈਨੂੰ ਉਹ ਗੱਲ ਵੰਗਾਰਾਂ ਜੀਆਂ ਪਾਉਣ ਲੱਗ ਪੈਂਦੇ ਆ।
ਉਹ ਚੱਲ ਤੂੰ ਬਿਸਤਰਾ ਵਸਾ ਲਿਆ, ਤੂੰ ਸੌਂ, ਤੂੰ ਮੰਨੀਆਂ ਵੀ ਖਾ ਲਈਆਂ। ਅਸੀਂ ਹੁਣ ਭੁੱਖੇ ਢਿੱਡ ਵਾ ਨਾ, ਅਸੀਂ ਵੇਖਦੇ ਮਿਲਦੀ ਰੋਟੀ ਠੀਕ ਆ, ਨਹੀਂ ਤੇ ਫਿਰ ਆਪਾਂ ਵੀ ਸੌਂ ਜਨੇ, ਹੋਰ ਕੀ ਆ। ਉਹ ਚੱਲ ਤੂੰ ਲੈ ਆ ਨਜ਼ਾਰੇ, ਤੂੰ ਰੋਟੀ ਪਾਣੀ ਖਾ ਲਿਆ ਨਾ, ਤੂੰ ਸੌਂ ਰਮਾਨ ਨਾਲ। ਸਾਡੀ ਗੱਲ ਛੱਡ, ਅਸੀਂ ਭੁੱਖੇ ਤੇ ਸੌਂ ਜਾਂਗੇ, ਕੋਈ ਗੱਲ ਨਹੀਂ। ਜੇ ਮਿਲੂਗੀ ਰੁੱਖੀ ਮਿੱਸੀ ਖਾ ਲਾਂਗੇ, ਨਹੀਂ ਤੇ ਕੋਈ ਗੱਲ ਨਹੀਂ, ਠੀਕ ਹੀ ਠੀਕ ਆ।
ਮੈਂ ਨਹੀਂ ਹੱਦ ਹੀ ਹੋ ਗਈ ਇਹਨਾਂ ਵਾਲੀ। ਅੱਜ ਇੱਕ ਦਿਨ ਨਹੀਂ ਨਾ ਮੈਂ ਰੋਟੀਆਂ ਪਕਾਈਆਂ ਤੇ ਕਿੱਡੀ ਛੇਤੀ ਰੋਸ ਸਾਂਡਣ ਲੱਗ ਪਏ ਆ। ਤੇ ਮੰਮੀ ਤੁਹਾਡੀ ਜਿਹੜੀ ਆ ਰੋਜ਼ ਹੀ ਗੱਲਾਂ ਸੁਣਾਉਂਦੀ ਆ, ਉਹ ਨਹੀਂ ਕਿਸੇ ਨੂੰ ਵੀ ਸੁਣਦੀਆਂ ਵੀ ਕਿੱਦਾਂ ਇਹ ਕਰਦੀ ਆ ਕੰਮ ਧੰਦਾ ਤੇ ਕਿੱਦਾਂ ਇਹਦੀ ਬੇਇੱਜ਼ਤੀ ਹੁੰਦੀ ਆ। ਪਰ ਨਾ ਮੇਰੇ ਦੁਆਲੇ ਸਾਰਿਆਂ ਦਾ ਗੁੱਸਾ ਚੜਦਾ ਵਾ, ਉੱਦਾਂ ਨਹੀਂ ਉਹ ਗੱਲ ਵੀ ਮੰਮੀ ਨੂੰ ਨਹੀਂ ਕੋਈ ਕੁਛ ਕਹਿੰਦਾ।
ਮੈਂ ਰੋਟੀ ਪਾਣੀ ਪਕਾ ਲਿਆ ਵਾ, ਕਿੱਦਾਂ ਸਫਾਈ ਐ ਰਸੋਈ ਦੀ ਕਰ ਗਈ ਆ। ਇਹਦੂ ਗੱਲੋਂ ਕੰਮ ਨੂੰ ਬੜੀ ਤੇਜ਼ ਵਾ, ਜਿੰਨਾ ਮਰਜ਼ੀ ਰੌਲਾ ਪਾਉਂਦੇ ਰਹੋ ਨਾ, ਝੱਟ ਕੰਮ ਮੁਕਾ ਲੈਂਦੀ ਆ। ਮਿੰਟੋ ਮਿੰਟੀ ਵੇਲਾ ਸਫਾਈਆਂ ਕਰਕੇ ਸਭ ਕੁਛ ਕਰਕੇ ਰੋਟੀ ਪਾਣੀ ਬਣਾ ਕੇ ਤੇ ਰੱਖ ਗਈ ਆ। ਚੱਲ ਖਾ ਲੈਨੇ ਹੁਣ। ਹਾਏ, ਰੋਟੀ ਦੇ ਵਿੱਚ ਕੋਈ ਵੀ ਨਹੀਂ ਗੀ, ਰੋਟੀ ਪਕਾਈ ਨਾ ਹੋਊ ਅਜੇ। ਆਹ ਚੰਗਾ ਕੰਮ ਕੀਤਾ ਈ ਓ। ਤੇ ਗਈ ਕਿੱਥੇ ਆ?
ਮੰਮੀ ਕੀ ਕਰਨ ਡਈ ਆ?
ਕਰਨਾ ਕੀ ਆ, ਮੈਂ ਤਾਂ ਆਖਿਆ ਰੋਟੀ ਫੜਾਉਣੀ ਆ ਨਾਲੇ ਡੈਡੀ ਤੇਰੇ ਨੂੰ ਤੇ ਨਾਲੇ ਤੈਨੂੰ। ਅੱਜ ਰੋਟੀ ਵਿੱਚ ਕੋਈ ਨਹੀਂ, ਰੋਟੀ ਅਜੇ ਬਣਾਈ ਨਹੀਂ ਗੀ ਜਾਪਦੀ।
ਉਹ ਤੇ ਲੰਮੀ ਪੈ ਗਈ, ਆਂਦੀ ਸਿਰ ਪੀੜ ਹੋਣ ਡਈ ਮੇਰੇ।
ਸਿਰ ਪੀੜ ਹੋਣ ਡਈ ਆ?
ਆਹੋ।
ਲੜਨ ਨੂੰ ਵੇਖ ਲਾ ਚੰਗੀ ਭਲੀ ਓ, ਤੇ ਜਦੋਂ ਕੰਮ ਧੰਦਾ ਹੁੰਦਾ ਉਦੋਂ ਇਹ ਸਿਰ ਪੀੜ ਹੋਣ ਡਈ ਆ। ਮੈਂ ਆਖਣ ਡਈ ਚੱਲ ਰੋਟੀਆਂ ਪਕਾ ਕੇ ਤੇ ਰੱਖਤੀਆਂ ਹੋਣੀਆਂ ਵਾ ਤੇ ਚੱਲ ਖਾਣੇ, ਮੈਨੂੰ ਆਪ ਭੁੱਖ ਬੜੀ ਲੱਗੀ ਸੀਗੀ।
ਮੰਮੀ ਰੋਟੀ ਨਹੀਂ ਗਈ ਪਕਾਉਣੀ, ਉਹ ਆਖਣ ਡਈ ਮੇਰੇ ਸਿਰ ਪੀੜ ਹੋਣ ਡਈ ਤੇ ਫਿਰ ਲੰਮੀ ਪੈ ਗਈ ਆ ਉਹ।
ਸਿਰ ਪੀੜ ਸਾਡੇ ਵੀ ਹੁੰਦੀ ਆ, ਇਹ ਨਹੀਂ ਵੀ ਮਾੜੀ ਜੀ ਸਿਰ ਪੀੜ ਹੋਈ ਤੇ ਲੀੜਾ ਲੈ ਕੇ ਤੇ ਪੈ ਜਾਓ। ਬੁਖਾਰ ਸ਼ਿਕਾਰ ਹੋਏ ਕੋਈ ਵੇਖ ਵੀ ਲਵੇ ਤੇ ਆਹ ਸਿਰ ਪੀੜ ਦਾ ਤੇ ਬਹਾਨਾ ਹੀ ਹੁੰਦਾ ਵਾ, ਇਹ ਕਿਹੜੀ ਕਿਸੇ ਨੇ ਵੇਖ ਲੈਣੀ ਵੀ ਹੁੰਦੀ ਆ ਕਿ ਨਹੀਂ ਹੁੰਦੀ।
ਉਹ ਮੰਮੀ, ਤੁਹਾਡੀ ਗੱਲ ਹੋਰ ਆ। ਪੁਰਾਣੇ ਸਮੇਂ ਨਾ ਬੁੜੀਆਂ ਮਜ਼ਬੂਤ ਬੜੀਆਂ ਹੁੰਦੀਆਂ ਸੀ, ਪਰਵਾਹ ਨਹੀਂ ਕਰਦੀਆਂ ਸਿਰ ਸਿਰ ਪੀੜ ਦੀ। ਆਹ ਨਵੀਂ ਜਨਰੇਸ਼ਨ ਆ ਨਾ, ਇਹ ਤਾਂ ਕੁਕੜੀ ਨੂੰ ਝੱਟ ਹੀ ਧੌਣ ਸੁੱਟ ਲੈਂਦੀਆਂ ਵਾ, ਝੱਟ ਹੀ ਬਿਮਾਰ ਹੋ ਜਾਂਦੀਆਂ ਵਾ। ਨਾ ਇਹਨੇ ਮਸਾ ਜਾਨ ਤੇ ਨਾ ਹੋਰ ਇਹਨਾਂ 'ਚ।
ਇਹ ਸਾਨੂੰ ਬਦਾਮ ਜੋ ਘੋਟ ਘੋਟ ਕੇ ਦਿੰਦੇ ਈ ਓ ਤਾਂ ਠੀਕ ਹੁੰਦੀ ਸੀ ਸਿਹਤ। ਇਹ ਕੁਛ ਖਾਂਦੀਆਂ ਨੀ ਗੀਆਂ, ਇਹ ਨਾ ਦੁਕਾਨਾਂ ਦਾ ਕੁਛ ਖਾਇਆ ਕਰਨ, ਆਪੇ ਇਹਨਾਂ ਦੀਆਂ ਸਿਹਤਾਂ ਠੀਕ ਹੋ ਜਾਣ। ਜਦੋਂ ਜਾਣਾ ਕਿਤੇ ਉਦੋਂ ਖਾ ਲੈਣਾ ਬੜਾ ਸਵੜਾ ਤੇ ਮੁੜ ਕੇ ਘਰ ਆਣ ਕੇ ਲੀੜਾ ਲੈ ਕੇ ਪੈ ਜਾਣਾ। ਕਿਹੜਾ ਕਿਸੇ ਨੇ ਢਿੱਡ ਵੇਖ ਲੈਣਾ ਵੀ ਰੱਜਾ ਕੇ ਭੁੱਖਾ।
ਉਹ ਨਹੀਂ ਮੰਮੀ, ਤੈਨੂੰ ਵਹਿਮ ਹੀ ਆ। ਇਹ ਤੇ ਕਦੇ ਬਾਅਦ ਤੀਲਾ ਦੇ ਮੂੰਹ 'ਚ ਪਾਉਂਦੀ। ਮੈਂ ਤਾਂ ਉਦੋਂ ਆਖਿਆ, ਮੈਂ ਕਿਹਾ ਜੂਸ ਜਸ ਪੀ ਲਾ, ਉਦਣ ਗਈ ਨਾਲ ਮੈਂ, ਨਾ ਇਹਨੇ ਕੁਛ ਨਹੀਂ ਖਾਦਾ ਮੰਮੀ।
ਮੈਨੂੰ ਪਤਾ, ਮੈਨੂੰ ਭੁਲੇਖਾ ਨੀਗਾ। ਤੂੰ ਇਹੋ ਜਿਹੀਆਂ ਸਾਈਡਾਂ ਨਾ ਲਈ ਜਾਇਆ ਕਰ ਉਹਦੀਆਂ, ਜਿੰਨੀਆਂ ਤੂੰ ਸਾਈਡਾਂ ਲੈਣਾ ਨਾ, ਇੰਨੀਆਂ ਮਾਂ ਪਿਓ ਦੀਆਂ ਵੀ ਲਿਆ ਕਰ, ਤੇ ਉਹਦੀਆਂ ਹੀ ਲਈ ਜਾਣੀਆਂ ਸਾਈਡਾਂ। ਉਹ ਕੁਛ ਖਾਂਦੀ ਨੀ, ਕੁਛ ਖਾਂਦੀ ਨੀ, ਉਹ ਤਾਂ ਹੀ ਉਹ ਤੇ ਮੈਂ ਨੀ ਲਾਲ ਗੱਲੋਂ ਬਣੀ ਆ।
ਪਰ ਨਹੀਂ ਮੰਮੀ, ਉਹਦੇ ਸੱਚੀ ਸਿਰ ਪੀੜ ਹੁੰਦੀ ਆ, ਪਰਮਜੀਤ ਝੂਠ ਨਹੀਂ ਮਾਰਦੀ, ਮੈਨੂੰ ਇੰਨਾ ਪਤਾ ਵਾ।
ਵੇ ਮੈਨੂੰ ਪਤਾ ਜਿਹੜੀ ਸਿਰ ਪੀੜ ਹੋਣ ਡਈ ਆ। ਜਦੋਂ ਲੜਦੀ ਉਦੋਂ ਤੇ ਉਹਦੇ ਕੋਈ ਸਿਰ ਪੀੜ ਨਹੀਂ ਹੁੰਦੀ, ਉਦੋਂ ਤੇ ਉਹ ਐ ਲਾਲੋ ਲਾਲ ਹੋ ਜਾਂਦੀ ਆ, ਇੰਨਾ ਉਹਦਾ ਰੰਗ ਉਦੋਂ ਮਗਦਾ ਵਾ। ਤੇ ਤੂੰ ਉਹਦੀਆਂ ਨਾ ਇੰਨੀਆਂ ਸਾਈਡਾਂ ਨਾ ਲਿਆ ਕਰ, ਤੈਨੂੰ ਮੈਂ ਬੜੀ ਵਾਰ ਆਖਿਆ ਵਾ। ਤੇ ਪੁੱਤ ਔਖਾ ਤੂੰ ਹੀ ਹੋਣਾ ਵਾ, ਅਸੀਂ ਨਹੀਂ ਹੋਣਾ। ਸਾਡੀ ਵੱਲੋਂ ਤੇ ਬੜੀ ਗੱਲ ਹੋਊ, ਲਾਂਭੇ ਹਾਂ ਅਸੀਂ ਕਰ ਦਾਂਗੇ, ਸਾਨੂੰ ਕੋਈ ਖਿਆਈ ਨਹੀਂ ਹੋਣੀ, ਸਾਰੀ ਇਹ ਤੈਨੂੰ ਹੋਣੀ ਆ। ਫਿਰ ਤੂੰ ਅੱਖਾਂ 'ਚ ਕਸੁੰਨ ਦੇ ਦੇ ਰੋਣਾ, ਸਾਡੇ ਵੱਲ ਆਇਆ ਕਰਨਾ, ਅਸੀਂ ਵੀ ਨਹੀਂ ਤੇਰੀ ਸੁਣਿਆ ਕਰਨੀ।
ਉਹ ਨਹੀਂ ਮੰਮੀ, ਤੈਨੂੰ ਉਦਾਂ ਵਹਿਮ ਹੋ ਗਿਆ। ਤੈਨੂੰ ਨਾ ਵਹਿਮ ਬਹੁਤ ਜਲਦੀ ਹੁੰਦਾ, ਪਤਾ ਨਹੀਂ ਕੀ ਘਰ 'ਚ ਹੋ ਜਾਣਾ। ਕੁੱਖ ਨਹੀਂ ਹੁੰਦਾ ਇਹੋ ਜਿਹੀ ਗੱਲ, ਕਿਤੇ ਨਹੀਂ ਚੱਲ ਚਲੀ ਕਿਤੇ ਵੀ, ਕੁੱਖ ਨਹੀਂ ਕਰਦੀ ਚੰਗਾ ਮੈਨੂੰ ਉਹ। ਨਾ ਮੈਂ ਉਹਦੀ ਸਾਈਡ ਲੈਣਾ ਵਾ ਨਾ ਮੈਂ ਹੋਰ, ਤੇਰੀ ਵੀ ਸੁਣਦਾ ਬਰਾਬਰ, ਉਹਦੀ ਵੀ ਸੁਣਦਾ ਵਾ।
ਅੱਛਾ, ਵਹਿਮ ਸਾਨੂੰ ਹੋ ਗਿਆ ਵਾ, ਉਹਨੂੰ ਕੋਈ ਵਹਿਮ ਨਹੀਂ ਹੋਇਆ। ਉਹ ਇੰਨਾ ਬੋਲਦੀ ਤੇ ਜੇ ਅਸੀਂ ਮਾੜੀ ਮੋਟੀ ਗੱਲ ਕਰਦੇ ਤਾਂ ਸਾਨੂੰ ਵਹਿਮ ਹੋ ਗਿਆ ਵਾ।
ਮੰਮੀ, ਨਾ ਲੜਿਆ ਕਰੋ ਤੁਸੀਂ, ਤੁਸੀਂ ਬਰਾਬਰ ਦੇ ਹੱਕਦਾਰ ਜੋ ਲੰਡੀ ਨਾ। ਜੇ ਮੈਂ ਤੁਹਾਨੂੰ ਹੁੰਦਾ ਮੰਮੀ ਤੁਸੀਂ ਚੁੱਪ ਕਰੋ, ਤੂੰ ਆਂਦੀ ਮੈਂ ਚੁੱਪ ਨਹੀਂ ਕਰਨਾ, ਤੇ ਫਿਰ ਉਹ ਵੀ ਕਿਦਾਂ ਚੁੱਪ ਕਰੇ? ਉਹ ਵੀ ਨਹੀਂ ਗੱਲ ਸਹਾਰਦੀ, ਨਾ ਤੂੰ ਹੀ ਸਹਾਰਦੀ ਆ। ਮੈਂ ਤਾਂ ਵਿੱਚ ਕਾਹੇ ਬਦਾੜੇ ਫਾਜਣਾ ਦੋਵਾਂ ਦੇ।
ਵੱਡੀ ਉਹ ਵਾ ਕਿ ਮੈਂ ਵਾ?
ਵੱਡੇ ਤੁਸੀਂ ਹੋ, ਮੈਨੂੰ ਪਤਾ ਵਾ।
ਹਾਂ, ਮੈਂ ਉਹਦੀ ਸੱਸ ਵਾਂ ਕਿ ਉਹ ਵਾ?
ਉਹ ਮੰਮੀ, ਸੱਸ ਦੋ ਦੀ ਤੂੰ ਹੀ ਜਿਹੜੀ ਨੌ ਨਾ ਅੱਜ ਕੱਲ ਦੀਆਂ, ਇਹ ਨਹੀਂ ਰੋਬ ਉਹਦਾ ਸਹਾਰਦੀਆਂ।
ਜੇ ਨਹੀਂ ਨਾ ਸਹਾਰਦੀਆਂ ਤੇ ਆ ਲੈ ਫੜ, ਖਾ ਲੋ ਰੋਟੀਆਂ। ਜੇ ਤੁਹਾਨੂੰ ਭੁੱਖੇ ਢਿੱਡ ਨੀਂਦ ਆਜੂ ਨਾ ਤੇ ਮੈਨੂੰ ਵੀ ਆਜੂਗੀ, ਮੈਂ ਵੀ ਲੱਗੀ ਓ ਸੌਣ।
ਹੱਦ ਹੋ ਗਈ ਸਾਡੇ ਘਰ ਦੀ। ਮੈਂ ਨਾ ਇੱਕ ਦੂਜੇ ਤੋਂ ਵੱਧ ਤੋਂ ਵੱਧ ਵਾ। ਜੇ ਮੰਮੀ ਨੂੰ ਆਖੀਦਾ ਵਾ, ਉਹ ਵੀ ਕਹਿੰਦੀ ਮੈਂ ਕਿਥੋਂ ਘੱਟ ਨਹੀਂ, ਤੇ ਜੇ ਉਹ ਆ ਤਾਂ ਉਹ ਅੰਦਰ ਉਸ ਕਹਿੰਦੇ ਲੰਮੀ ਪੈ ਗਈ ਆ। ਰੋਟੀ ਅਟੀ ਗੱਲ ਵਾਲੀ ਝੂਠੀ ਆ, ਰੋਟੀ ਨਹੀਂ ਮਿਲਣੀ ਹੁਣ। ਇਦਾਂ ਕਰਦਾ ਵਾਂ, ਦੁੱਧ ਦਾ ਗਲਾ ਇੱਕ ਭਰ ਕੇ ਪੀ ਲੈਣਾ ਤੇ ਇੱਕ ਡੈਡੀ ਨੂੰ ਪਿਆਲ ਦਿੰਦਾ ਵਾਂ, ਫਿਰ ਮਾਂ ਨਾਲ ਸੌਂ ਜਾਂਦੇ ਆ।
ਜੇ ਇਹਨੂੰ ਨੀਂਦ ਆਉਣ ਡਈ ਤੇ ਮੈਨੂੰ ਵੀ ਆਜੂਗੀ। ਵੇਖ ਸੁੱਤੀ ਤਾਂ ਨੀ ਗੀ, ਉਹ ਤਾਂ ਹੀ ਆਖ ਦਿੰਦੀ ਮੈਂ ਬਿਮਾਰ ਵਾਂ, ਮੇਰੇ ਸਿਰ ਪੀੜ ਹੁੰਦੀ ਆ, ਬਹਾਨੇ ਮਾਰਦੀ ਆ। ਵੇਖਣੀ ਆ ਨਾ ਭਲਾ ਵਿੱਚ ਡਈ ਹੋਣੀ ਫੋਨ ਚਲਾਉਣ, ਸੌਣ ਵਾਲੀ ਇਹ ਕਿੱਥੋਂ ਵਾ?
ਬਹੁਤ ਸੋਹਣੀ ਗੱਲ ਵਾ। ਉਹ ਤਾਂ ਆਂਦੀ ਮੇਰੇ ਕੋਲ ਲੰਗਰ ਨਹੀਂ ਪੱਕਦਾ, ਖਸਮ ਨੂੰ ਬਹਾਨਾ ਮਾਰਤਾ ਵੀ ਮੈਂ ਬਿਮਾਰ ਵਾਂ। ਆ ਵੀ ਚੁੱਕੀ ਕੱਢ ਕੇ ਚੜੇਲਾਂ ਜੀਆਂ ਤੇ ਵੇਖਣ ਡਈ ਆ। ਹੁਣ ਤੇਰੀ ਬਿਮਾਰੀ ਕਿੱਥੇ ਗਈ?
ਤੇ ਮੰਮ
ਹੁਣ ਨੀ ਤੇਰਾ ਸਿਰ ਦੁਖਦਾ?
ਮੰਮੀ ਮੈਂ ਠੀਕ ਨਹੀਂ ਤੇ ਤਾਂ ਹੀ ਲੰਮੇ ਪਈ ਆ, ਮੇਰੇ ਸਿਰ ਪੀੜ ਬਹੁਤ ਜ਼ਿਆਦਾ ਹੋਣ ਡਈ ਸੀਗੀ।
ਤੇ ਹਾਈ ਦੇ ਵਾਰੀ ਨੀ ਸਿਰ ਪੀੜ ਹੁੰਦੀ?
ਹਾਏ ਹਾਏ ਮੰਮੀ, ਫੋਨ ਹੀ ਫੜ ਲਿਆ, ਕੀ ਆਖਰ ਆ ਗਈ ਆ? ਪਈ ਤੇ ਮੈਂ ਲੰਮੇ ਹੀ ਆ।
ਲੋਕੀ ਜਾਂਦੇ ਨਿਆਣਿਆਂ ਨੂੰ ਆਂਦੇ ਨਾ ਫੜੋ, ਤੁਹਾਡੀਆਂ ਅੱਖਾਂ ਤੇ ਅਸਰ ਪੈਂਦਾ, ਸਿਰ ਤੇ ਪੈਂਦਾ, ਤੇ ਤੇਰੇ ਤੇ ਕੋਈ ਨਹੀਂ ਪੈਣ ਡਿਆ ਵੀ ਮੈਂ ਬਮ- ਬਹਾਨਾ ਮਾਰ ਲਿਆ ਵਾ ਬਿਮਾਰ ਦਾ ਤੇ ਮੈਂ ਫੋਨ ਚਲਾਈ ਜਾਨੀ, ਮੈਨੂੰ ਕਿਹੜਾ ਕਿਸੇ ਨੇ ਵੇਖਣਾ ਵਾ। ਉਹੋ ਜਿਹਾ ਉਹ ਵਾ ਜਿਹੜਾ ਆਂਦਾ ਬਿਮਾਰ ਵਾ, ਉਹ ਬਿਮਾਰ ਵਾ ਮੰਮੀ, ਉਹ ਤੇ ਠੀਕ ਹੀ ਨੀ ਗੀ। ਪਕਾ ਲਾ ਤੂੰ ਰੋਟੀਆਂ, ਉੱਠ ਕੇ ਤੇ ਰੋਟੀ ਪਾਣੀ ਕਰ।
ਮੰਮੀ ਰੋਟੀ ਤੇ ਨਹੀਂ ਆ ਮੈਂ ਪਕਾਉਣੀ, ਜਿਹੜੀ ਸਿੱਧੀ ਗੱਲ ਤੁਹਾਨੂੰ ਦੱਸਦੀ ਆ। ਰੋਟੀ ਤੁਸੀਂ ਪਕਾ ਲਓ ਤੇ ਖਾ ਲਓ, ਮੈਂ ਤੇ ਨਹੀਂ ਆ ਖਾਣੀ।
ਤੂੰ ਕਿਉਂ ਨਹੀਂ ਖਾਣੀ? ਸਾਨੂੰ ਕਿਉਂ ਨਹੀਂ ਦੇਣੀ ਰੋਟੀ? ਇਹ ਵੀ ਗੱਲ ਦੱਸ ਲਾ, ਕੀ ਵਜ੍ਹਾ ਵਾ ਵਿੱਚ?
ਵਜ੍ਹਾ ਇਹੋ ਹੀ ਆ, ਜਦੋਂ ਮੈਂ ਕੰਮ ਧੰਦਾ ਕਰਦੀ ਤੇ ਮੈਨੂੰ ਆਂਦੇ ਤੂੰ ਕਿਸੇ ਕੰਮ ਨੂੰ ਹੱਥ ਨਹੀਂ ਲਾਉਂਦੀ। ਨਾਲੇ ਅੱਜ ਵੇਖ ਲਓ ਕਰਕੇ ਵੀ ਕੌਣ ਕੰਮ ਕਰਦਾ ਤੇ ਕੌਣ ਨਹੀਂ ਕਰਦਾ।
ਤੇ ਕੋਈ ਗੱਲ ਨਹੀਂ, ਖਾ ਹੀ ਵੀ ਲੈਣੀਆਂ ਤੇ ਤੂੰ ਹੀ ਨਾ ਚੰਗੇਰ ਵੱਲ ਵੇਖੀ ਜਾ ਕੇ, ਹੱਥ ਤੇਰੇ ਤੋੜ ਦੂੰਗੀ ਜੇ ਹੱਥ ਲਾਇਆ ਚੰਗੇਰ ਨੂੰ ਤੇ।
ਨਹੀਂ ਨਹੀਂ ਮੈਂ ਉਹ ਸਵੇਰੇ ਪੱਕੀਆਂ ਸੀ ਨਾ ਆਪਣੇ ਕੋਲੋਂ ਪਈਆਂ ਰੋਟੀਆਂ ਦੋ, ਮੈਂ ਖਾ ਲਈਆਂ।
ਤਾਈਓ ਤਾਂ ਫੇਰ ਪਈ ਆ, ਖਾ ਲਈਆਂ ਤੇ ਬਈਆਂ 'ਚ ਕਿਹੜੀ ਜਾਨ ਨਹੀਂ ਹੁੰਦੀ। ਉਹ ਢਿੱਡ ਪੂ- ਪੂਜਾ ਕਰ ਲਿਆ ਵਾ ਆਪਣਾ ਤੇ ਉਹ ਪੈ ਗਈ ਆ।
ਉਹ ਕੱਢ ਲਾ ਮੇਰੇ ਢਿੱਡ ਚੋਂ, ਹੋਰ ਨਹੀਂ ਕੁਛ ਤੇ। ਮੈਨੂੰ ਤਾਂ ਪਹਿਲਾਂ ਹੀ ਪਤਾ ਸੀਗਾ ਵੀ ਉਹ ਵੀ ਨਹੀਂ ਪਚਣੀਆਂ ਮੈਨੂੰ। ਵੇਖ ਲਿਓ ਭਾਵੇਂ ਨਾ ਨਿਕਲਣਗੀਆਂ ਢਿੱਡ ਚੋਂ ਤੇ ਆਖਿਓ।
ਨਿਕਲ ਕੇ ਤਾਂ ਜਾਣੀਆਂ, ਹੁਣ ਜ਼ਬਾਨ ਨਾਲ ਲੇਟੇ ਮਾਰਨ ਡਈ ਆ, ਫੋਨ ਵੇਖਣ ਡਈ ਆ, ਤੈਨੂੰ ਕੀ ਮਾੜਾ ਵਾ?
ਦੱਸ ਫੋਨ ਵੇਖਣ ਡਈ ਆ, ਅੱਖਾਂ ਕੱਢ ਕੇ ਤੇ ਮੇਰੀਆਂ ਬਾਹਰ ਰੱਖ ਦੋ, ਮੈਂ ਕਿਸੇ ਨੂੰ ਵੀ ਨਹੀਂ ਵੇਂਦੀ।
ਫੋਨ ਹੀ ਫੜਾ ਫਿਰ ਇੱਧਰ, ਫੇਰ ਵੇਲੇ ਲੈਨੇ ਤੈਨੂੰ ਕਿੰਨੀ ਕੁ ਨੀਂਦ ਆਉਂਦੀ ਆ।
ਕਿਉਂ ਫੜਾਵਾਂ ਫੋਨ? ਮੇਰੇ ਪੇਕਿਆਂ ਦਾ ਵਾ।
ਪੇਕਿਆਂ ਤੇਰਿਆਂ ਦਾ ਸਭ ਕੁਛ ਤੇਰੇ ਪੇਕਿਆਂ ਦਾ ਹੀ ਆ।
ਤੇ ਪੇਕਿਆਂ ਦਾ ਹੀ ਆ, ਅੱਗੇ ਤੁਸੀਂ ਮੇਰੀ ਚੈਨੀ ਨਹੀਂ ਪਾ ਕੇ ਆਏ ਕੁੜੀ ਨੂੰ?
ਇੰਨੀ ਪਾ ਕੇ ਆਈ, ਫੜਾ ਦੇ ਇੱਧਰ ਫੋਨ ਚੰਗੀ ਚੰਗੀ, ਨਹੀਂ ਤਾਂ ਮੈਂ ਉਹਨੂੰ ਲੱਗੀ ਘਲਾਉਣ ਵੀ ਜਾ ਲਾ, ਜਾ ਕੇ ਵੇਖ ਲੈ ਪਖੰਡ ਕਰਨ ਡਈ ਕਿ ਸਿੱਧਾ ਉਹ ਬਿਮਾਰ ਵਾ।
ਜਾਓ ਘਲਾ ਦਿਓ ਉਹਨੂੰ, ਮੈਂ ਵੇਖ ਲੂੰਗੀ।
ਇਹਨੂੰ ਤਾਂ ਕਿਸੇ ਦਾ ਡਰ ਹੀ ਹੈ ਨਹੀਂ ਤੇ ਇਹ ਤੇ ਆਂਦੀ ਵੀ ਜਾ ਘਲਾ ਦੋ ਜਿਹਨੂੰ ਘਲਾਉਣਾ ਵਾ, ਮੈਂ ਉਹਨੂੰ ਵੇਖ ਲੂੰ।
ਹੁਣ ਮੰਮੀ ਹੁਣ ਉਹ ਗੱਲਾਂ ਗਈਆਂ ਵਾ ਡਰਨ ਡੁਰਨ ਵਾਲੀਆਂ। ਪਹਿਲਾਂ ਤੁਸੀਂ ਜਿੰਨਾ ਚਿਰ ਡਰਾਉਣਾ ਸੀ ਨਾ ਡਰਾ ਲਿਆ, ਹੁਣ ਨਹੀਂ ਮੈਂ ਡਰਦੀ ਕਿਸੇ ਕੋਲੋਂ।
ਅੱਛਾ, ਹੁਣ ਨੀ ਤੂੰ ਡਰਦੀ?
ਨਹੀਂ ਡਰਦੀ।
ਚੱਲ ਠੀਕ ਵਾ, ਚੰਗਾ।
ਕਦੀ ਸੋਚਿਆ ਨਹੀਂ ਵੀ ਆਹ ਦਿਨ ਵੇਖਣੇ ਪੈਣਗੇ ਕਿ ਦੋ ਦੋ ਜਨਾਨੀਆਂ ਘਰ 'ਚ, ਇੱਕ ਪਾਸੇ ਮਾਂ, ਇੱਕ ਪਾਸੇ ਘਰ ਵਾਲੀ, ਰੋਟੀ ਕੋਈ ਨਹੀਂ ਪਕਾਉਂਦੀ, ਦੁੱਧ ਪੀ ਕੇ ਸੌਣਾ ਪੈਣ ਡਿਆ ਵਾ। ਚੱਲ ਹੁਣ ਡੈਡੀ ਨੂੰ ਦਵਾਂ ਵਿਚਾਰੀ ਨੂੰ, ਉਹਦਾ ਕੀ ਕਸੂਰ ਆ। ਹੋ ਗਿਆ ਗਰਮ ਥੋੜਾ, ਆਪ ਹੀ ਨਾ ਥੋੜਾ ਡੈਡੀ ਨੂੰ ਪਿਆ ਦੇਣਾ ਦੁੱਧ।
ਪਤਾ ਨਹੀਂ ਇਹ ਰੋਟੀ ਹਲੇ ਤਾਈਂ ਕੋਈ ਲੈ ਕੇ ਨਹੀਂ ਆਇਆ, ਕੀ ਗੱਲ ਵਾ ਅੱਜ, ਕੀ ਚੱਕਰ ਕੀ ਆ, ਕੋਈ ਸਮਝ ਨਹੀਂ ਲੱਗਣ ਡਈ।
ਡੈਡੀ ਫੜੋ ਦੁੱਧ।
ਉਹ ਦੁੱਧ ਮੈਂ ਤਾਂ ਅਜੇ ਰੋਟੀ ਵੀ ਖਾਣੀ ਆ।
ਰੋਟੀ ਨਹੀਂ ਆਉਣੀ ਆਣੀ, ਇਹ ਦੁੱਧ ਪੀ ਕੇ ਨਾ ਸੌਣਾ ਪੈਣਾ ਤੁਹਾਨੂੰ ਅੱਜ।
ਕੀ ਗੱਲ?
ਗੱਲ ਕਾਦੀ ਆ, ਨੌ ਤੁਹਾਡੀਆਂ ਦੋ ਬਈਆਂ ਖਾ ਕੇ ਸੌਂ ਗਈ ਆ ਤੇ ਮੰਮੀ ਆਂਦੀ ਮੈਂ ਨਹੀਂ ਪਕਾਉਣੀ ਜੇ ਉਹਨੇ ਨਹੀਂ ਪਕਾਈ ਤੇ।
ਨਾ ਨੋ ਠੀਕ ਨਹੀਂ ਸੀ ਜਿਹੜੀ ਸੌਂ ਗਈ ਆ ਤਕਾਲੀ?
ਉਹ ਆਂਦੀ ਮੇਰੇ ਸਿਰ ਪੀੜ ਹੋਣ ਡਈ ਤੇ ਮੈਂ ਥੱਕ ਗਈ ਆ, ਸਫ਼ਰ ਕਰਕੇ ਦਵਾਈ ਲੈਣ ਗਏ ਸੀ ਨਾ।
ਅੱਛਾ।
ਤੇ ਸੌਂ ਗਈ ਆ। ਮੈਂ ਆਖਿਆ ਮੈਂ ਰੋਟੀ ਨਹੀਂ ਆਂਦੀ, ਰੋਟੀ ਮੰਮੀ ਲਾ ਦੂਗੀ, ਤੇ ਮੰਮੀ ਆਂਦੀ ਵੀ ਰੋਟੀ ਮੇਰੇ ਕੋਲ ਲਾਦੀ।
ਮੰਮੋ ਨੇ ਮੰਨਿਆ ਵੀ ਠੀਕ ਨਹੀਂ ਕਿ ਚੱਲ ਤੂੰ ਦੱਸਤਾ ਵੀ ਠੀਕ ਨਹੀਂ, ਸਿਰ ਪੀੜ ਹੋਣ ਡਈ ਆ, ਤੇ ਮਾਂ ਤੇਰੀ ਨੂੰ ਕੀ ਗੱਲ ਸੀ, ਹੁਣ ਕਿਉਂ ਨੀ ਲਾਈ?
ਉਹ ਮਾਂ ਉਦਾਂ ਹੀ ਗੁੱਸੇ 'ਚ ਮਾਰੀ ਆਂਦੀ ਵੀ ਜੇ ਉਹਨੇ ਨਹੀਂ ਨਾ ਰੋਟੀ ਪਕਾਉਣੀ ਤੇ ਮੇਰੇ ਕੋਲ ਨਹੀਂ ਪੱਕਦੀ, ਮੈਂ ਤੁਹਾਡਾ ਸਿਆਪਾ ਨਹੀਂ ਕਰਦੀ, ਮੇਰੇ ਮੈਨੂੰ ਨਹੀਂ ਲੋੜ ਪਕਾਉਣ ਦੀ।
ਨਾ ਉਹਨੂੰ ਅੱਜ ਕਾਹਦਾ ਗੁੱਸਾ ਚੜ ਗਿਆ?
ਉਹ ਲੜੀਆਂ ਨਹੀਂ ਆ ਜੋ ਮੈਂ ਇੱਥੇ ਆਇਆ ਸਾਮੀ, ਬਹੁਤ ਜ਼ਿਆਦਾ ਲੜੀਆਂ ਦੋਵੇਂ ਜਾਣੀਆਂ, ਤੇ ਮੈਂ ਤਾਂ ਮੈਂ ਇੱਧਰ ਤੁਹਾਡੇ ਲਾਗੇ ਆ ਗਿਆ, ਉਹ ਗੁੱਸਾ ਮੰਮੀ ਨੂੰ ਚੜਿਆ ਤੇ ਰੋਟੀ ਨਹੀਂ ਮੇਰੇ ਕੋਲ ਨਹੀਂ ਪੱਕਦੀ, ਤਾਂ ਫਿਰ ਮੈਂ ਦੁੱਧ ਗਰਮ ਕਰਕੇ ਲਿਆ, ਮੈਂ ਦੁੱਧ ਥੋੜਾ ਪੀ ਲਓ ਤੁਸੀਂ, ਨੀਂਦ ਸੌਖੀ ਆ ਜਾਊਗੀ।
ਫੇਰ? ਤੇ ਦੁੱਧ ਵੀ ਉਹਦੇ ਸਿਰ 'ਚ ਪਾ ਲੈਣਾ, ਮੈਂ ਦੁੱਧ ਕਰਨਾ, ਉਹ ਭੁੱਖੇ ਨੇ।
ਤੁਸੀਂ ਆਪੇ ਉਹਨੂੰ ਕਹਿ ਲਿਓ, ਮੈਂ ਨਹੀਂ ਕਹਿਣਾ।
ਉਹ ਚੱਲ ਲਿਆ ਫਿਰ ਦੁੱਧ ਪੀ ਕੇ ਸੌਂ ਜਾਂਦੇ ਆ, ਕੀ ਕਰੀਏ ਫੇਰ ਇਹਨਾਂ ਦਾ ਰੋਜ਼ ਦਾ ਪੁਆੜਾ।
ਚੱਲ ਫਿਰ ਚੱਲ ਕੋਈ ਗੱਲ ਨਹੀਂ, ਸਵੇਰੇ ਖਾ ਲਾਂਗੇ ਰੋਟੀ, ਕੋਈ ਗੱਲ ਨਹੀਂ। ਇਹ ਆ ਵੀ ਦੁੱਧ ਨਾਲ ਨੀਂਦ ਆ ਜਾਊਗੀ, ਉਹਦਾ ਨੀਂਦ ਆਡੀ ਨਹੀਂ ਆਉਣੀ ਰਾਤ।
ਨਾ ਇਹ ਦੱਸ ਵੀ ਦੁੱਧ ਨਾਲ ਨੀਂਦ ਆ ਜਾਂਦੀ ਹੈ? ਜਿੱਥੇ ਰੋਟੀ ਨੇ ਆਰ ਕਰਨਾ ਦੁੱਧ ਕਰ ਦੂਗਾ।
ਮੈਂ ਦੱਸੋ ਕੀ ਕਰਾਂ ਇਹ 'ਚ ਹੁਣ, ਜਦੋਂ ਪਕਾਉਣੀ ਨਹੀਂ ਦੋਵੇਂ ਰੁੱਸ ਕੇ ਬੈਠੇ ਨੇ, ਮੈਂ ਦੱਸੋ ਉੱਥੇ ਬਾਹਰ ਲੈਣਾ।
ਚੱਲ ਫਿਰ ਟਾਈਮ ਪਾਸ ਤੇ ਕਰਨਾ ਹੀ ਆ, ਹੁਣ ਕੀ ਕਰੀਏ।
ਆਹੋ ਕੋਈ ਗੱਲ ਨਹੀਂ, ਹੁਣ ਹੁਣ ਕਿਸੇ ਨੂੰ ਕੀ ਦੱਸੀਏ ਵੀ ਸਾਡੇ ਘਰ ਕਪੱਤ ਪੈਂਦਾ ਵਾ।
ਆਹ ਆਹੋ।
ਪਿਓ ਪੁੱਤ ਤੇ ਇਹ ਨਹੀਂ ਚੰਗੇ, ਅੱਗੇ ਮਾੜਾ ਮੋਟਾ ਡਰਦੀ ਸੀ, ਹੁਣ ਤੇ ਉਹ ਡਰਦੀ ਨਹੀਂ, ਆਂਦੀ ਕਰ ਲੋ ਜੋ ਕਰਨਾ ਵਾ, ਉਹਨੂੰ ਤੇ ਕਿਸੇ ਦਾ ਡਰ ਹੀ ਨਹੀਂਗਾ। ਤੇ ਹੁਣ ਮੈਂ ਪੁੱਛਣੀ ਆ ਨਾ ਡੈਡੀ ਇਹਨਾਂ ਦੇ ਨੂੰ ਵੀ ਇਹ ਤਾਂ ਜ਼ਿਆਦਾ ਹੀ ਡੈਪੀ ਗਾੜੀ ਜ਼ਬਾਨ ਲੜਾਉਣ, ਤੇ ਹੁਣ ਕਰਨਾ ਵੀ ਕੀ ਆ, ਕੋਈ ਸਮਝ ਨਹੀਂ ਲੱਗਣ ਡਈ ਹੁਣ ਤੇ। ਕੀ ਇਹਨੂੰ ਚੀਜ਼ ਕਿਹੜੀ ਵਿਖਾਲੀ ਦੇਣ ਡਈ ਜਿਹੜਾ ਇੰਨਾ ਬੋਲਣ ਡਈ ਆ, ਕਿਹਦੀ ਇਹਨੂੰ ਸਹਿ ਵਾ। ਨਹੀਂ ਨਾ ਪਕਾਉਂਦੀ ਰੋਟੀ, ਨਾ ਪਕਾਵੇ, ਮੈਂ ਵੀ ਦੁੱਧ ਦਾ ਗਲਾਸ ਗਰਮ ਕਰਕੇ ਤੇ ਪੀ ਲੈਨੀ ਆ, ਰਹਿਣ ਪਿਓ ਪੁੱਤ ਭੁੱਖੇ ਹੀ। ਹਾਏ ਹਾਏ, ਗੜਵੀ ਤਾਂ ਦੁੱਧ ਹੀ ਵੀ ਖਾਲੀ ਕਰਤੀ ਆ, ਦੁੱਧ ਕਿੱਥੇ ਚਲ ਗਿਆ ਵਾ, ਕੋਈ ਸਮਝ ਹੀ ਨਹੀਂ ਲੱਗੀ। ਹੱਦ ਹੋ ਗਈ ਇਹਨਾਂ ਵਾਲੀ। ਗੁਰਨਾਮ ਨੂੰ ਪੁੱਛਾਂ ਵੀ ਦੁੱਧ ਫਿਰ ਕਿੱਥੇ, ਕੀ ਪਤਾ ਇਹੋ ਹੀ ਨਹੀਂ ਗਰਮ ਕਰਕੇ ਪੀ ਲਈ, ਤੇ ਬਹਾਨੇ ਮਾਰਦੀ ਆ ਵੀ ਮੈਂ ਦੁੱਧ ਨਹੀਂ ਪੀਤਾ, ਮੈਂ ਰੋਟੀਆਂ ਪਈਆਂ ਤੱਤੀਆਂ ਕਰਕੇ ਖਾ ਲਈਆਂ, ਮੈਂ ਆਹ ਕਰ ਲਿਆ, ਦੁੱਧ ਹੀ ਪੀ ਲਿਆ ਈ ਓ। ਗੜਵੀ ਦੁੱਧ ਹੀ ਜਿਹਨੇ ਪੀਤੀ ਉਹਨੂੰ ਤੇ ਨੀਂਦ ਆਪੇ ਆਉਣੀ ਆ। ਚੱਲ ਮੈਂ ਵੀ ਭੁੱਖੀ ਸੌਂ ਜਾਂਦੀ, ਅੱਜ ਤੇ ਦੁੱਧ ਵੀ ਨਹੀਂ ਕਰਮਾਂ 'ਚ ਹੋਇਆ। ਮੈਂ ਆਖਿਆ ਚੱਲ ਦੁੱਧ ਪੀ ਲੂੰਗੀ ਤੇ ਮੈਨੂੰ ਵੀ ਨੀਂਦ ਆ ਜੂਗੀ, ਉਹ ਸਮਝ ਹੀ ਨਹੀਂ ਲੱਗੀ ਦੁੱਧ ਕਿੱਥੇ ਚਲ ਗਿਆ ਗੜਵੀ ਦੇ ਵਿੱਚੋਂ, ਕਿੰਨੇ ਗਰਮ ਕਰਕੇ ਸਾਰਾ ਹੀ ਪੀ ਲਿਆ ਵਾ। ਹੱਦ ਹੀ ਹੋ ਗਈ ਇਹਨਾਂ ਵਾਲੀ, ਇਹਨਾਂ ਨੂੰ ਕੀ ਲੱਗੇ। ਕੋਈ ਮਾਂ ਦਾ ਫਿਕਰ ਨਹੀਂ, ਕੋਈ ਕੁੱਖ ਨੀ ਗਾ ਵੀ ਕੋਈ ਵੀ ਕਿਸੇ ਨੂੰ ਵੀ ਚੀਜ਼ ਚਾਹੀਦੀ ਆ।
ਦਿਨ ਚੜ ਗਿਆ ਈ। ਪਤਾ ਨਹੀਂ ਸਿਰ ਭਾਰਾ ਭਾਰਾ ਜਿਹਾ ਲੱਗਣ ਡਿਆ ਈ, ਘੇਰ ਜੀ ਪੈਣ ਡਈ ਆ, ਚੱਕਰ ਜਿਹੇ ਆਉਣ ਡਏ, ਪਤਾ ਨਹੀਂ ਕਿਉਂ।
ਅਹੇ ਇਹਨੂੰ ਕੀ ਹੋਇਆ ਵਾ, ਬੜੀ ਦੌੜੀ ਗਈ ਆ, ਵੇਖਾਂ ਤੇ ਸਹੀ।
ਵੇਖ ਕਿੱਦਾਂ ਗਲੱਛਣ ਡਈ ਆ, ਦੁੱਧ ਦੀ ਗੜਵੀ ਵੀ ਪੀ ਗਈ ਤੇ ਰੋਟੀਆਂ ਹੀ ਮੈਂ ਤੇ ਬਈਆਂ ਦੋ ਤੱਤੀਆਂ ਕਰਕੇ ਖਾ ਲਈਆਂ ਵਾ। ਜਦੋਂ ਦਵਾਈ ਲੈਣ ਗਈ, ਕੀ ਪਤਾ ਉੱਥੇ ਕੀ ਕੁਛ ਖਾ ਕੇ ਆਈ ਆ, ਹੁਣ ਡਈ ਆ ਕੱਢਣ। ਕਿੱਡੇ ਟਸਨ ਕਰਦੀ ਆ, ਖਾਣ ਲੱਗੀ ਕੁਛ ਵੇਂਦੀ ਨੀ, ਕਿਤੇ ਮੂੰਹ ਨੀ ਰੱਖਣਾ, ਕਿਤੇ ਕੁਛ ਨੀ, ਜੋ ਦਾਮ ਦਾ ਨਗਾਈ ਚਲੇ ਜਾਂਦੀ ਆ। ਹੁਣ ਕਿਤਾ ਡਈ ਪਖੰਡ ਕਰ ਕਰਕੇ ਦੱਸਣ।
ਕੀ ਆ?
ਪਤਾ ਨਹੀਂ ਉਲਟੀ ਆਉਣ ਡਈ, ਘੇਰ ਜੀ ਪਈ ਜਾਣ ਡਈ ਆ, ਹੋਰ ਤਰ੍ਹਾਂ ਹੀ ਹੋਈ ਜਾਣ ਡਈ।
ਪਾਣੀ ਲਿਆਵਾਂ?
ਕਿਆ ਕੀ ਹੋਇਆ? ਗੋਲੀ ਨੀ ਵੱਜੀ ਇਹਨੂੰ, ਪਖੰਡ ਕਰਦੀ ਆ ਜਿੰਨੇ ਵੀ। ਤੂੰ ਜਾਣ ਕੇ ਡਹਿ ਪੈਣਾ ਚਮਚਾਗਿਰੀ ਕਰਨ।
ਚੱਲ ਬੀਬੀ।
ਹੁਣ ਇਹਨੂੰ ਚੰਗੀ ਤਰ੍ਹਾਂ ਸਾਫ਼ ਕਰਕੇ ਆਵੀਂ, ਧੋ ਕੇ ਆਵੀਂ, ਹੋਰ ਵੀ ਕਿਸੇ ਨੇ ਇੱਥੇ ਪਾਣੀ ਤਾਣੀ ਪੀਣਾ ਵਾ।
ਚੱਲ ਮੰਮੀ, ਮੈਂ ਕਰ ਦੇਣਾ, ਕੋਈ ਗੱਲ ਨੀ। ਚੱਲ ਉੱਠ ਓਏ।
ਤੂੰ ਕਰ ਦੇਣਾ ਸਾਫ਼, ਬਹੁਤ ਸੋਹਣੀ ਗੱਲ ਵਾ।
ਚੱਲ ਉੱਠ, ਅੰਦਰ ਚੱਲ ਜਾ ਹੁਣੇ, ਦਵਾਈ ਲੈਣੀ ਜਾ ਕੇ ਆ ਜਾ।
ਲੈ ਜਾ ਫੇਰ ਚੜਾ ਕੇ ਖਵਾਲ ਪਿਆਲ ਲਿਆ, ਭੁੱਖੀ ਓ ਛੇਤੀ ਨਾ ਆ ਜਾ, ਦਵਾਈ ਲੈ ਆਈਏ, ਦਵਾਈ ਲੈ ਆਈਏ। ਗੋਲੀ ਤੇ ਨੀ ਗੀ ਵੱਜੀ।
ਉਹ ਮੰਮੀ, ਤੁਸੀਂ ਤਾਂ ਉਦਾਂ ਨਿੱਕੀ ਜਿਹੀ ਗੱਲ ਨੂੰ ਨਾ ਹੂਆ ਬਣਾਉਂਦੇ ਆ। ਅਗਲੀ ਬਿਮਾਰ ਤੇ ਫੇਰ ਉਲਟੀਆਂ ਕਰਨ ਡਈ ਆ।
ਬਿਮਾਰ ਬਹੁਤ ਵਾਏ ਹੁਣ ਤੇ।
ਮੰਮੀ ਬੱਸ ਕਰੋ ਤੁਸੀਂ ਨਾ, ਕਿਸੇ ਨੂੰ ਬੰਦੇ ਦਾ ਸਰੀਰ ਨਹੀਂ ਵੇਖਣਾ ਵੀ ਢਿੱਲਾ ਵਾ ਕਿ ਮੱਠਾ ਵਾ, ਤੁਸੀਂ ਉਸੇ ਵੇਲੇ ਅਗਲੇ ਦੇ ਦਿਵਾਲੇ ਹੋ ਜਾਣਾ ਹੁੰਦਾ ਵਾ, ਆਪਣੀ ਗੱਲਾਂ ਸੁਣਾਉਣੀਆਂ ਸ਼ੁਰੂ ਕਰ ਦਿੰਦੇ ਈ ਓ।
ਚੱਲ ਆ ਜਾ ਹੁਣ।
ਮੈਂ ਕਿਸੇ ਨੂੰ ਕੀ ਆਖਿਆ ਵਾ ਜਿਹੜਾ ਤੁਸੀਂ ਇੰਨੀਆਂ ਡਏ ਮੈਨੂੰ ਗੱਲਾਂ ਸੁਣਾਉਣ?
ਉਹ ਚੱਲ ਚੁੱਪ ਕਰ ਜਾ ਅੰਦਰ।
ਚੁੱਪ ਕਰ, ਮੈਨੂੰ ਚੁੱਪ ਕਰਾਈ ਜਾਇਓ, ਮੰਮੀ ਨੂੰ ਨਾ ਕਰਾਇਓ।
ਵੇਖਿਆ, ਜਿੰਨਾ ਮਰਜ਼ੀ ਇਹਨੂੰ ਆਖੀ ਜਾਓ ਚੁੱਪ ਕਰ ਚੁੱਪ ਕਰ, ਇਹਦੀ ਜ਼ਬਾਨ ਨਹੀਂ ਅੰਦਰ ਪੈਣੀ।
ਚੱਲ ਮੰਮੀ, ਤੁਸੀਂ ਚੁੱਪ ਕਰੋ, ਕੋਈ ਗੱਲ ਨਹੀਂ।
ਮੈਂ ਤਾਂ ਚੁੱਪ ਕੀਤੀ ਆ, ਮੈਨੂੰ ਚੁੱਪ ਕਰਾਈ ਜਾਇਆ ਕਰ।